ਦੁੱਧ ਵਾਲਾ ਪੀਸ ਆ ਨਾ?
ਹਾਂਜੀ।
ਤੇ ਚੰਗੀ ਜਿਵੇਂ ਆਪਾਂ ਗੱਲਬਾਤ ਕਹਿ ਦਈਏ, ਹਜੇ ਬਾਈ ਇਹਨੇ ਚਾਹੇ ਦੋ ਚਾਹੇ ਚਾਰ ਸੂਏ ਇਹਨੂੰ ਚੰਗਾ ਚੋਣ।
ਬਾਈ ਇਹ ਬਹੁਤ ਚੰਗੀ ਵੱਛੀ ਆ ਭਰਾ, ਪਲੂਣ ਵੱਛੀ, ਪਲੂਣ ਵੱਛੀ ਆ, ਚਾਰ ਦੰਦ ਦਾ,
ਹਾਂ, ਰਾਜੀ ਰੂਜੀ ਬਹੁਤ ਆ ਬਾਈ ਹਨਾ। ਥਣ ਨਗੀਨਾ ਪੀਸ ਮਿਲ ਜਾਣਾ, ਚੈੱਕ ਕਰਕੇ ਦੇਖ ਲਓ। ਪਹਿਲੇ ਸੂਏ ਸੂਣਾ, ਆਰਡਰ ਆਰਡਰ ਦੀ ਤਿਆਰੀ ਬਹੁਤ ਜ਼ਿਆਦਾ ਚੰਗੀ ਆ। ਰਾਹ ਲੱਗੇ
ਤੇਈ ਤੇਈ ਲੀਟਰ ਦੁੱਧ ਵਹਿੜ ਦਾ ਪਲੂਣ ਦਾ ਦਿੱਤਾ ਵਾ ਬਾਈ।
ਜਿਹੜਾ ਆਪਾਂ ਨੂੰ ਮਾਲਕਾਂ ਨੇ ਦੱਸ।
ਇਹ ਤਿਆਰ ਹੋ ਗਈ, ਜੇ ਪੈਂਹਠ ਤੋਂ ਸੌ ਵੀ ਘੱਟ ਮਿਲ ਜਾਏ ਆਪਾਂ ਦੇਣਦਾਰ ਹੋਵਾਂਗੇ।
ਹਾਂ,
ਲੈ
ਲਓ ਵੀ ਮਿੱਤਰੋ, ਅੱਜ ਆਪਾਂ ਆਫਰ 'ਚ ਕਿੰਨੇ ਦੀ ਦੇਣੀ ਇਹ?
ਇਹ ਬਸ ਬਈ ਪਚਵੰਜਾ ਹਜ਼ਾਰ ਲੈਣਾ ਹੈ, ਸੱਠ ਹਜ਼ਾਰ ਦੀ ਦੇਣੀ ਆ ਬਾਈ।
ਲਓ ਵੀ ਮਿੱਤਰੋ, ਸੱਠ ਹਜ਼ਾਰ ਦੀ ਦੇਣੀ ਆ। ਰੇਟ ਚਾਹੇ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਿਓ। ਬਾਕੀ ਜਿਹੜਾ
ਦੋ ਲੀਟਰ ਪਲੂਣ ਦਾ ਦੁੱਧ ਪਿਆ, ਬਹੁਤ ਸਾਫ਼ ਵੈੜ ਆ, ਜਿੰਨੀ ਕਹ ਲਓ ਉਹਨੂੰ ਹੀ।
ਹਾਂ ਉਹ ਬਾਈ ਇੱਥੋਂ ਇਹ ਦੱਸ ਵੀ ਰਹੀ ਆ। ਆਰਡਰ ਆਰਡਰ ਸੱਜਣੋ ਇਹਦਾ ਚੈੱਕ ਕਰ। ਦੋਨਾਂ ਨੂੰ ਜੇ ਕੋਈ ਇਕੱਠਾ ਖਰੀਦਦਾ ਤਾਂ ਆਫਰ ਬਾਈ ਕਹਿੰਦਾ ਖਾਸ ਆਪਾਂ ਦੇਵਾਂਗੇ।
ਹਾਂ, ਇੱਕ ਇੱਕ ਦੁੱਧ ਬਾਈ ਜਿਹੜਾ ਹੁਣ ਤਿਆਰ ਆ, ਤਿੰਨਾਂ ਦਿਨਾਂ ਦੀ ਸੂਈ ਹੇਠਾਂ ਬਾਈ ਤੇਰਾਂ ਤੋਂ ਚੌਦਾਂ ਲੀਟਰ ਬੋਲਾ ਤਿਆਰ ਆ।
ਦੋਨੇ ਚੰਗੀਆਂ ਬਾਈ। ਠੀਕ ਆ ਜੀ।
ਹਜੇ ਤਾਂ ਹਜੇ ਤਾਂ ਕੁਛ ਵੀ ਨਹੀਂ ਲੇਵਾ ਯਾਰ, ਜਮਾਂ ਸ਼ਹਿਦ ਆਉਂਦਾ।
ਬਾਈ ਢਿੱਲਾ। ਹਾਂ, ਇਹਦੀ ਦੇ ਦੇਣੀ ਆ।
ਅਠਵੰਜਾ ਦੀ ਪੰਜਾਹ ਤੇ ਅੱਠ ਦੀ।
ਲਓ ਵੀ ਮਿੱਤਰੋ, ਅਠਵੰਜਾ ਆ ਟੌਪ ਦੀ ਮਗਰ ਬੱਛੀ ਤੇ ਦੁੱਧ ਬਾਈ ਕਹਿੰਦਾ ਜਿਹੜੇ ਹਿਸਾਬ ਨਾਲ ਦੱਸਿਆ ਮਾਲਕਾਂ ਨੇ ਚੰਗਾ, ਬਾਕੀ ਤੁਸੀਂ ਆਪਦੀ ਸਮਝ ਦੇ ਨਾਲ। ਤੇ ਅਸੀਂ ਕਾ ਮਿੱਤਰੋ ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹਾਂ ਗੁਰਦਿੱਤ ਕੋਲ, ਕੋਠੇ ਚੜਿੱਕ, ਜ਼ਿਲ੍ਹਾ ਮੋਗਾ ਦੇ ਵਿੱਚ ਬਾਈ ਦੇ ਫਾਰਮ ਤੋਂ। ਅੱਜ ਆਪਾਂ ਟੌਪ ਦੇ ਛੇ ਸੱਤ ਨਗ ਆ ਜਿਹੜੇ ਬਿਲਕੁਲ ਜਾਇਜ਼ ਜਿਹੇ ਰੇਟਾਂ ਦੇ ਤੁਹਾਡੇ ਲਈ ਸ਼ੂਟ ਕੀਤੇ ਆ। ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਹੋਊਗੀ, ਸਾਰਾ ਕੁਝ ਆਪਾਂ ਰੇਟ, ਦੁੱਧ, ਸਾਰਾ ਕੁਝ ਵੀਡੀਓ ਦੇ ਵਿੱਚ ਕਨਫਰਮ ਕਰਾਵਾਂਗੇ। ਬਾਕੀ ਕੋਈ ਵੀ ਜਾਨਵਰ ਖਰੀਦਣਾ ਉਹਦੀ ਤਸੱਲੀ ਪਰਖ ਤੁਸੀਂ ਆਪਦੇ ਹਿਸਾਬ ਨਾਲ ਕਰਕੇ ਖਰੀਦਣਾ ਵਾ। ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਗੁਰਦਿੱਤ ਬਾਈ, ਪਹਿਲਾਂ ਤਾਂ ਸਵਾਗਤ ਕਰਦੇ ਹਾਂ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਗੁਰਦਿੱਤ। ਅੱਜ ਦੇ ਰੇਟ ਪਹਿਲਾਂ ਤਾਂ ਅਸੀਂ ਕਿੱਥੋਂ ਸ਼ੁਰੂ ਹੋਣਗੇ ਬਾਈ?
ਰੇਟ ਜਮਾਂ ਜਾਇਜ਼ ਹੋਣਗੇ ਬਈ ਯਾਰ, ਵੈੜਾਂ ਸਾਰੀਆਂ ਚੰਗੀਆਂ ਵੈੜਾਂ ਹੀ ਆ, ਪਚਵੰਜਾ ਸੱਠ ਹਜ਼ਾਰ ਦੀ ਰੇਂਜ ਹੋਊ ਮਾਲ।
ਲਓ ਵੀ ਮਿੱਤਰੋ, ਤੇ ਟੌਪ ਦੇ ਨਗੀਨੇ ਆ, ਤਿੰਨ ਆ ਖੜੇ ਆ, ਦੋ ਆ ਖੜੇ ਆ ਤੇ ਦੋ ਹੋ ਖੜੀਆਂ, ਟੌਪ ਦੀਆਂ ਹੀ ਹੋਣਗੀਆਂ। ਗੱਲਬਾਤ ਆਪਾਂ ਕਰਦੇ ਆ ਪਹਿਲੀ ਕਾਲੀ ਦੀ ਬਾਈ ਹਨਾ, ਕੀ ਡਿਟੇਲ ਆ ਬਾਈ ਇਹਦੀ?
ਹਾਂਜੀ, ਇਹ ਦੂਜਾ ਸੂਆ ਜਰਸੀ ਵੱਛੀ ਸੂੰਦੀ ਹੈ, ਰੰਗ ਕਾਲਾ ਜੀ।
ਠੀਕ ਹੈ ਜੀ।
ਹਾਂਜੀ,
ਵੈਸੇ ਗੁਰਦਿੱਤ ਕਾਲੇ ਰੰਗ ਦੀ ਮੰਗ ਵੀ ਬਾਈ ਜ਼ਿਆਦੇ ਆ।
ਮੰਗਵੇ ਪਰ ਵੱਛੀ ਇਹ ਜੀ ਵੱਡੀ ਆ, ਛੋਟੀ ਨਹੀਂ ਗੀ, ਬਾਕੀ ਤੁਰੂਗੀ ਆਪ ਹੀ ਦੱਸੂਗੀ।
ਹਾਂ ਲੈ ਬਾਈ ਖੋਲ ਕਰਾ। ਸੂਆ ਇਹਦਾ ਦੂਜਾ ਸੂਆ।
ਸੂਆ ਦੂਜਾ ਰਹੀ ਨਾਲ ਜੀ। ਹਾਂਜੀ,
ਕਾਲੀਆਂ ਜਰਸੀਆਂ ਦੀ ਬਾਈ ਮੰਗ ਬਹੁਤ ਆ, ਬਹੁਤ ਸੱਜਣ ਕਹਿੰਦੇ ਆ ਵੀ ਬਾਈ ਕਾਲੇ ਰੰਗ ਦੀ ਜਰਸੀ ਹੋਵੇ।
ਪਿਓਰ ਜਰਸੀ ਇਹਨਾਂ ਨੇ, ਆਏ ਨਹੀਂ ਵੀ ਕਾਲੀ ਨੂੰ ਜਰਸੀ ਕਹਿ ਦੇਣਾ।
ਹਾਂ ਇਹ ਹਾਂ ਇੱਥੋਂ ਚੈੱਕ ਕਰੋ। ਬਾਕੀ ਤੁਹਾਨੂੰ ਲੈਂਥ ਲੁੰਥ ਦਿਖਾਉਣੇ ਆ। ਕੱਦ ਕਾਠ ਵਾਲੀ ਆ, ਥਣ ਥੁਣ ਬਹੁਤ ਸੋਹਣਾ।
ਲੇ ਲੇਵਾ ਬਹੁਤ ਚਾ ਵੈੜ ਦਾ ਬਈ।
ਹਾਂ ਬਹੁਤ ਜ਼ਿਆਦਾ ਚੰਗਾ ਤੇ ਚੰਗੀ ਕੁਆਲਿਟੀ ਵਾਲਾ ਜਿਹੜਾ ਲੇਵਾ ਇਹਦਾ ਕਰਮ ਵਾਲੀ ਦਾ। ਤੇ ਬਾਕੀ ਜੇ ਗੱਲਬਾਤ ਕਰੀਏ ਗੁਰਦਿੱਤ, ਰਾਜੀ ਰੂਜੀ ਵੀ ਬਹੁਤ ਆ ਹਨਾ।
ਹਾਂਜੀ,
ਕੀ ਦੱਸਿਆ ਵੀ ਮਾਲਕਾਂ ਨੇ ਪਿਛਲੇ ਸੂਏ ਦੇ ਦਾ?
ਦੁੱਧ ਵੀਰੇ ਉੱਨੀ ਵੀਹ ਲੀਟਰ ਪਲੂਨ ਦਾ ਚੋਇਆ, ਕਹਿਣ ਵਾਲੀ ਗੱਲ ਨਹੀਂ।
ਤੇ ਇਹ ਆਪਾਂ ਅੱਜ ਬਾਈ ਕਿੰਨੇ ਦੀ ਦੇਣੀ ਹੈ?
ਬਾਕੀ ਵੈੜ ਭਰਾਤ ਨੂੰ ਮੈਂ ਰੋਕ ਕੇ ਵਿਖਾਉਣਾ ਇੱਥੇ, ਗਾਂ ਪਿੱਠ ਪੁੜੇ ਦੀ ਥਣ ਲੇਵੇ ਦੀ ਬਾਹਲੀ ਸਾਫ ਆ, ਵੇੜ ਲੈ ਲੇਵਾ ਕੋਲੋਂ ਆ ਕੇ ਵਿਖਾ ਲੈ।
ਹਾਂ ਇੱਥੋਂ ਚੈੱਕ ਕਰਕੇ ਦੇਖੋ। ਬਾਕੀ ਹਜੇ ਬਾਈ ਢਿੱਲਾ।
ਹਜੇ ਤਾਂ ਹਜੇ ਤਾਂ ਕੁਛ ਵੀ ਨਹੀਂ ਲੇਵਾ ਯਾਰ, ਜਮਾਂ ਸ਼ਹਿਦ ਆਉਂਦਾ।
ਹਾਂ ਤੇ ਦਿਨ ਕਿੰਨੇ ਲੈਂਦੀ ਇਹ?
ਦਿਨ ਬਈ ਸੱਤ ਪਏ ਆ ਬਾਈ।
ਦਿਨ ਇਹਦੇ ਸੱਤ ਹਜੇ ਪਏ ਆ ਤੇ ਸੱਤਾਂ ਦਿਨਾਂ ਦੀ ਕੱਚੀ ਬਾਈ ਹਨਾ।
ਹਾਂਜੀ
ਤੇ ਕਿੰਨਾ ਕੁ ਦੁੱਧ ਤੇਰੇ ਹਿਸਾਬ ਨਾਲ ਪਾਉਣਾ ਚਾਹੀਦਾ ਇਹਨੂੰ?
ਹਾਂਜੀ, ਦੁੱਧ ਬਈ ਉੱਨੀ ਵੀਹ ਲੀਟਰ ਨੇ ਪਲੂਨ ਨੇ ਦਿੱਤਾ, ਵੀਹ ਕਿਲੋ ਮੰਨ ਕੇ ਕੋਈ ਲੈ ਲੇ।
ਠੀਕ ਆ ਬਾਈ। ਤੇ ਇਹ ਦੇਣੀ ਕਿੰਨੇ ਦੀ ਆਪਾਂ ਇਹ?
ਇਹਦਾ ਮੁੱਲ ਤਾਂ ਲੋਕਾਂ ਤੋਂ ਜੇ ਤਾਂ ਬਈ ਮੁੱਲ ਵਾਲਾ ਕੰਮ ਕਰਨਾ ਤਾਂ ਬਾਹਠ ਤਰੇਹਠ ਕੋਹ ਕਰਾ ਲਾ, ਅਠਵੰਜਾ ਹਜ਼ਾਰ ਦੀ ਵੇੜ ਦੇ ਦਾਂਗੇ ਅੱਜ, ਅਠਵੰਜਾ ਦੀ ਪੰਜਾਹ ਤੇ ਅੱਠ ਦੀ।
ਠੀਕ ਆ ਜੀ, ਠੀਕ ਆ ਬਾਈ। ਕਿੰਨੇ ਦੀ ਦੇ ਦੇਣੀ ਆ? ਲਓ ਵੀ ਮਿੱਤਰੋ, ਅਠਵੰਜਾ ਹਜ਼ਾਰ ਦੀ।
ਹਾਂਜੀ,
ਕੱਦ ਕਾਠ ਦੀ ਬਹੁਤ ਜ਼ਿਆਦਾ ਚੰਗੀ ਆ, ਥਣ ਥੁਣ ਬਹੁਤ ਜ਼ਿਆਦਾ ਚੰਗਾ ਵਾ। ਲੇਵਾ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ।
ਬਹੁਤ ਜ਼ਿਆਦਾ ਕਰਮ ਵਾਲੀ ਦਾ ਚੰਗਾ, ਬਾਕੀ ਰੰਗ ਬਾਜ ਆ ਬਾਈ ਹਨਾ। ਜੇ ਆਪਾਂ ਗੱਲਬਾਤ ਕਰੀਏ ਸੁਨੱਖੀ ਬਹੁਤ ਆ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਗੱਲ ਕਰੀਏ ਕਰਦੇ ਤਾਂ ਆਪਾਂ ਅਗਲੀ ਦੀ ਬਾਈ ਹਨਾ।
ਬਾਈ ਦੋ ਨੰਬਰ ਵੱਛੀ ਜਰਸੀ ਹੈ ਜੀ।
ਆਇਆ ਬਾਈ ਇਹਨੂੰ ਬਾਹਰ ਲੈ।
ਹਾਂਜੀ, ਇਹ ਸੂਈ ਵੀ ਹੈ ਜੀ, ਚਾਰ ਦੰਦ ਵੱਛੀ ਆ, ਪਲੂਣ ਵੱਛੀ ਆ, ਮਗਰ ਵੱਛਾ ਜੀ।
ਇਹ ਸੂਈ ਹੋਈ ਆ ਬਾਈ ਹਨਾ? ਮਗਰ ਇਹਦੇ ਬੱਚਾ, ਕੁਆਲਿਟੀ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ। ਤੇ ਥਣ ਥੁਣ ਬਹੁਤ ਚੰਗਾ ਬਾਈ ਲੱਗਿਆ ਹਨਾ।
ਬਹੁਤ ਚੰਗੀ ਵੱਛੀ ਆ ਬਾਈ।
ਤੇ ਗੁਰਦਿੱਤ ਕੀ ਦੱਸਿਆ ਕਰਮ ਵਾਲਿਆਂ ਨੇ ਇਹਦੇ ਦੁੱਧ ਦੀ ਬਾਈ?
ਦੁੱਧ ਬਾਈ ਜਿਹੜਾ ਹੁਣ ਤਿਆਰ ਆ, ਤਿੰਨਾਂ ਦਿਨਾਂ ਦੀ ਸੂਈ ਹੇਠਾਂ ਬਾਈ ਤੇਰਾਂ ਤੋਂ ਚੌਦਾਂ ਲੀਟਰ ਬੋਲਾ ਤਿਆਰ ਆ।
ਠੀਕ ਆ ਜੀ। ਇਹ ਤੋਹਫਾ ਪੀਸ ਹਨਾ, ਕਿੰਨੇ ਦਾ ਬਾਈ ਦੇਣਾ ਇਹ?
ਹਾਂਜੀ ਬਾਈ, ਇਹ ਪਲੂਣ ਵੱਛੀ ਆ ਬਾਈ। ਇਹ ਮੁੱਲ ਕਰਾਉਣਾ ਲੋਕਾਂ ਵਾਲਾ ਕੰਮ ਪਝੱਤਰ ਪਚਾਸੀ ਕੁਹ ਕਰ ਲਗੇ, ਪੈਂਹਠ ਹਜ਼ਾਰ ਦੇ ਸੌ ਰੁਪਈਆ ਸਿਰਫ ਛੋੜ ਕਰਨੀ ਆ।
ਠੀਕ ਹੈ ਜੀ।
ਜਿਹਨੂੰ ਚੰਗੀ ਲੱਗੀ ਫੋਨ ਲਾਵੇ, ਕੋਈ ਇਹਦਾ ਗੁੱਸਾ ਨਹੀਂ, ਕੋਈ ਗਿਲਾ ਨਹੀਂ।
ਪੈਂਹਠ ਹਜ਼ਾਰ ਦੇ ਵਿੱਚੋਂ ਲਓ ਵੀ ਮਿੱਤਰੋ, ਤੁਸੀਂ ਚੈੱਕ ਕਰਕੇ ਦੇਖ ਲਓ, ਆਰਡਰ ਆਰਡਰ ਬਹੁਤ ਜ਼ਿਆਦਾ ਚੰਗਾ ਬਾਈ ਹਨਾ।
ਹਾਂ, ਬਸ ਸੌ ਰੁਪਈਆ ਛੋੜ ਕਰਨੀ ਕੱਲੀ।
ਤੇ ਬਾਕੀ ਦੁੱਧ ਵਾਲਾ ਪੀਸ ਆ ਹਨਾ।
ਹਾਂਜੀ
ਤੇ ਚੰਗੀ ਜਿਵੇਂ ਆਪਾਂ ਗੱਲਬਾਤ ਕਹਿ ਦਈਏ, ਹਜੇ ਬਾਈ ਇਹਨੇ ਚਾਹੇ ਦੋ ਚਾਹੇ ਚਾਰ ਸੂਏ ਇਹਨੂੰ ਚੰਗਾ ਚੋਣ।
ਬਾਈ, ਇਹ ਟੌਪ ਦੀ ਜਰਸੀ ਆ, ਵੱਛੀ ਆ, ਵਹਿੜ ਆ, ਕੁੱਤੋਂ ਵੀ ਰਾਜੀ ਆ।
ਹਾਂ ਰਾਜੀ ਆ। ਬਾਕੀ ਗੱਲਬਾਤ ਕਰੀਏ ਕੁਆਲਿਟੀ ਜਾ ਲਿਆ ਕਰਾ ਬਾਈ।
ਹਾਂ, ਕੁਆਲਿਟੀ ਵਾਲੀ ਚੀਜ਼ ਆ।
ਤਿੰਨ ਨੰਬਰ
ਇਹਦੇ ਮਗਰ ਵੱਛੀ ਆ, ਤਾਜੀ ਸੂਈ ਆ, ਇਹਦੇ ਮਗਰ ਵੱਛੀ ਆ ਨਾ ਗੁਰਜੀਤ? ਹਾਂ ਵੱਛੀ ਆ ਬਾਈ।
ਲਿਆ ਕਰਾ ਬਾਈ, ਇਹਦੇ ਮਗਰ ਬੱਚੀ ਆ।
ਹਾਂ
ਇਹ ਵੀ ਬਾਈ ਰੰਗ ਰੁੰਗ ਦੀ ਬੜੀ ਸੋਹਣੀ ਆ ਹਨਾ।
ਬਹੁਤ ਚੰਗੀ ਵੱਛੀ, ਪਲੀ ਪੁਲੀ ਬਹੁਤਾ। ਤੋਰੀ ਗੁਰਜੀਤ ਬਾਈ, ਆ ਫੜ ਤੋਰ ਦੇ ਹੈ ਜੀ।
ਹਾਂ ਇਹਦਾ ਸੂਆ, ਇਹਦਾ ਸੂਆ ਬਾਈ।
ਇਹ ਦੂਜਾ ਸੂਆ ਜੀ।
ਲਓ ਵੀ ਮਿੱਤਰੋ, ਇਹਦਾ ਦੂਜਾ ਸੂਆ ਬਾਈ ਕਹਿੰਦਾ, ਮਗਰ ਇਹਦੇ ਹੈਗੀ ਆ ਬੱਚੀ ਹਨਾ।
ਹਾਂਜੀ
ਤੇ ਇੱਥੋਂ ਤੁਸੀਂ ਇਹਦਾ ਚੈੱਕ ਕਰਕੇ ਦੇਖ ਲਓ, ਆਰਡਰ ਆਰਡਰ ਪ੍ਰੋਜੈਕਟ ਪ੍ਰੋਜੈਕਟ ਬਹੁਤ ਚੰਗਾ ਲੱਗਿਆ ਹੋਇਆ ਗੁਰਦਿੱਤ ਹਨਾ।
ਹਾਂਜੀ, ਸਮੀ ਬਹੁਤ ਆ, ਰਾਜੀ ਬਹੁਤ ਆ
ਉਹ ਵੀ ਸਮੀ ਆ ਬਾਈ, ਇੱਥੋਂ ਪਿੱਠ ਪੁੜੇ ਤੋਂ ਤੁਸੀਂ ਚੈੱਕ ਕਰਕੇ ਦੇਖੋ। ਗੁਰਦਿੱਤ ਕਿੰਨਾ ਕੁ ਦੁੱਧ ਪਿਆ ਜੂ ਬਾਈ ਅੰਦਾਜ਼ਾ ਜਿਹਾ ਇਹ?
ਬਾਈ। ਜਿਹੜਾ ਪਿਆਉਣਾ ਹੈਗਾ ਉਹ ਹੈਗਾ ਅਗਲੇ ਦੀ ਸੇਵਾ ਦਾ, ਸਤਾਰਾਂ ਪਿਆ ਜੇ, ਅਠਾਰਾਂ ਚ ਵਾਜੇ।
ਠੀਕ ਆ ਜੀ,
ਇਸ ਵਕਤ ਦਸ ਕਿਲੋ ਬੋਲਾ ਮੰਨ ਲੈ, ਦੁੱਧ ਮੰਨ ਲੈ, ਤੀਜਾ ਦਿਨ ਸੂਈ ਨੂੰ
ਠੀਕ ਆ। ਕੁਲਜੀਤ ਤੋਰੀ ਕਰਾ ਇੱਧਰ ਨੂੰ ਬਾਈ। ਤੇ ਆਪ ਦਿੱਤ ਇਹਦਾ ਬਾਈ ਕੀ ਆਫਰ?
ਆ। ਰੇਟ ਕਰਾਉਣਾ ਬਾਈ ਵੱਛੀ ਮਗਰ ਕੋਈ ਸੱਠ ਪੈਂਹਠ ਕੋਹ ਕਰਾ ਲਓ, ਪੰਜਾਹ ਹਜ਼ਾਰ ਚੱਜ ਬਸ ਦੇਣੀ ਆ।
ਲਓ ਵੀ ਮਿੱਤਰੋ, ਪੰਜਾਹ ਹਜ਼ਾਰ ਦੀ ਤੁਹਾਨੂੰ ਆਹ ਮਿਲ ਜਾਣੀ ਆ ਟੌਪ ਦੀ ਮਗਰ ਬੱਛੀ। ਤੇ ਦੁੱਧ ਬਾਈ ਕਹਿੰਦਾ ਜਿਹੜੇ ਹਿਸਾਬ ਨਾਲ ਦੱਸਿਆ ਮਾਲਕਾਂ ਨੇ ਚੰਗਾ, ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਤੇ ਆਪਦੇ ਜਿਹੜੇ ਤਜਰਬੇ ਦੇ ਹਿਸਾਬ ਨਾਲ ਇਹਨੂੰ ਤੁਸੀਂ ਖਰੀਦਣਾ। ਜੇ ਆਪਾਂ ਗੱਲਬਾਤ ਕਰੀਏ ਰਾਜੀ ਰੂਜੀ ਫੁੱਲ ਆ ਬਾਈ ਹਨਾ।
ਫੁੱਲ ਆ ਜੀ।
ਗੁਰਦਿੱਤ ਆਹ ਨਗੀਨਾ ਪੀਸ।
ਇਹ ਬਾਈ ਚਾਰ ਵਹਿੜਾਂ ਗੱਬਣਾ ਹੈ, ਉਹ ਦੂਜੇ ਦੂਜੇ ਸੂਏ ਉਹ ਪਾਸੇ ਰੱਖੀਆਂ, ਇਹ ਪਲੂਣਾ ਵੱਛੀਆਂ ਅੱਡ ਬੰਨ ਲਈਆਂ ਦੋਵੇਂ।
ਠੀਕ ਆ ਬਾਈ।
ਹਾਂ
ਤੇ ਇਹ ਬਾਈ ਹਨਾ ਕਿਵੇਂ ਆ ਫਾਰਮ ਚੋਂ ਕਿ ਆਪਾਂ ਘਰੇਲੂ ਘਰੇਲੂ ਹੀ ਲਿਆਂਦੀ ਹਨਾ?
ਨਹੀਂ ਨਹੀਂ ਬਾਈ, ਘਰੇਲੂ ਵਹਿੜ ਲਈ ਆ ਜਿਹੜੀ ਆਪਾਂ ਫਾਰਮ ਚੋਂ ਲਈ। ਆਪਾਂ ਬਾਈ ਪਹਿਲਾਂ ਕਹਿ ਕੇ ਵੇਚਦੇ ਆ ਵੀ ਫਾਰਮ ਚੋਂ ਵੀਡੀਓ ਆਪਣੀ ਬਣਾਈ ਹੁੰਦੀ ਫਾਰਮ।
ਬਿਲਕੁਲ ਬਾਈ ਹਾਂ, ਜਿਹੜੀ ਜਾਣਕਾਰੀ ਆਪਣੇ ਕੋਲੇ ਹੈਗੀ ਆ ਜਾਂ ਜਿੰਨੀ ਮਾਲਕ ਨੇ ਦਿੱਤੀ ਉਹ ਹਿਸਾਬ ਨਾਲ ਹਨਾ।
ਹਾਂ ਬਹੁਤ ਚੰਗੀ ਵੱਛੀ ਆ ਭਰਾ, ਪਲੂਣ ਵੱਛ ਪਲੂਣ ਵੱਛੀ ਆ, ਚਾਰ ਦੰਦ ਆ।
ਹਾਂ ਰਾਜੀ ਰੂਜੀ ਬਹੁਤ ਆ ਬਾਈ ਹਨਾ। ਥਣ ਥੁਣ ਬਹੁਤ ਚੰਗਾ ਲੱਗਿਆ ਯਾਰ, ਆਰਡਰ ਜਿਵੇਂ ਆਪਾਂ ਕਹੀਏ ਫਿਕਸ ਜਿਹਾ ਲੱਗਿਆ ਹੋਇਆ ਹਨਾ।
ਹਾਂ ਬਾਈ ਹਾਂਜੀ, ਹਜੇ ਕੱਚੀ ਦਸ ਦਿਨਾਂ ਦੀ ਆ।
ਤੇ ਦੁੱਧ ਵਾਲਾ ਬਾਈ ਅੰਗ ਆਉ ਵੀ ਹਨਾ।
ਹਾਂ ਇੱਕ ਗੁਣ ਵਾਲਾ ਵੱਡਾ ਭਰਾ ਇਹ ਚ ਯਾਰ।
ਕਿੰਨਾ ਕੁ ਦੁੱਧ ਪਿਆਉਣਾ ਚਾਹੀਦਾ ਬਾਈ ਤੇਰੇ ਹਿਸਾਬ ਨਾਲ?
ਲੈ ਲੈ
ਲਓ ਵੀ ਮਿੱਤਰੋ, ਜੇ ਆਪਾਂ ਕਹਿ ਦਈਏ ਤਾਂ ਪਲੂਣ ਬਾਈ ਹੱਥ ਨਹੀਂ ਲਾਉਣ ਦਿੰਦੀ ਹਨਾ, ਛੜਾ ਮਾਰੀ ਜਾਂਦੀ ਹੈ।
ਲੈ ਲੈ
ਲੈ ਚੈੱਕ ਕਰਕੇ ਦੇਖੋ ਤੁਸੀਂ, ਥਣਾ ਥਣਾ ਨੂੰ ਹੱਥ ਲਾਈ ਜਾਂਦਾ, ਕੋਈ ਚੱਕਰ ਨਹੀਂ ਹਨਾ।
ਭਲਾ ਥਣ ਪੱਟੀ ਚੱਲ ਯਾਰ।
ਗੁਰਦਿੱਤ ਰੋਕ ਮਾੜਾ ਇਹਨੂੰ ਆਪਾਂ ਇੱਥੋਂ ਦਿਖਾਈਏ, ਜਿਹੜੇ ਹਿਸਾਬ ਨਾਲ ਬੱਚੀ ਪਲੀ ਹੋਈ ਆ ਹਨਾ, ਤੇ ਉਸ ਹਿਸਾਬ ਉਸ ਹਿਸਾਬ ਨਾਲ ਤੂੰ ਯਾਰ ਪੈਸੇ ਬਾਹਲੇ ਮੰਗੇਗਾ ਇਹਦੇ।
ਹਾਂਜੀ ਬਈ, ਨਹੀਂ ਮੁੱਲ ਨਹੀਂ ਬਈ ਜ਼ਿਆਦਾ, ਮੁੱਲ ਜਾਇਜ਼ ਹੀ, ਅੱਜ ਪਹਿਲਾਂ ਹੀ ਵੀਡੀਓ ਚ ਆਖਿਆ ਵਾ ਯਾਰ।
ਠੀਕ ਆ ਬਾਈ, ਕਿੰਨੇ ਦੀ ਦੇਣੀ ਇਹ?
ਹਾਂ ਮੁੱਲ ਕਰਾਉਣਾ ਕੋਈ ਸੱਤਰ ਕਰਾ ਲੇ ਪਰੇ, ਤਰੇਹਠ ਹਜ਼ਾਰ ਦੀ ਦੇਣੀ ਆ ਬਸ।
ਲਓ ਵੀ ਮਿੱਤਰੋ, ਤਰੇਹਠ ਹਜ਼ਾਰ ਦੇ ਵਿੱਚ ਤੁਹਾਨੂੰ ਆ ਨਗੀਨਾ ਪੀਸ ਮਿਲ ਜਾਣਾ, ਚੈੱਕ ਕਰਕੇ ਦੇਖ ਲਓ।
ਪਹਿਲੇ ਸੂਏ ਸੂਣਾ, ਆਰਡਰ ਆਰਡਰ ਦੀ ਤਿਆਰੀ ਬਹੁਤ ਜ਼ਿਆਦਾ ਚੰਗੀ ਆ, ਰਾਜੀ ਬਹੁਤ ਆ ਜੇ ਗੱਲ ਕਰੀਏ ਬਾਈ ਹਨਾ।
ਹਾਂਜੀ।
ਬਾਕੀ ਆਰਡਰ ਦੀ ਕੁਆਲਿਟੀ ਤੁਸੀਂ ਇੱਥੋਂ ਚੈੱਕ ਕਰਕੇ ਦੇਖੋ, ਬਹੁਤ ਸੋਹਣਾ ਜਿਹੜਾ ਲੇਵਾ ਕਰਮ ਵਾਲੀ ਕੱਢੀ ਆਉਂਦੀ ਆ। ਬਾਕੀ ਹਜੇ ਦਿਨ ਲੈਂਦੀ ਆ ਇਹਨੇ, ਹੋਰ ਬਹੁਤ ਚੰਗੀ ਗੱਲਬਾਤ ਉਦੋਂ ਤੱਕ ਤਾਂ ਬਣਾ ਜਾਣੀ ਆ ਸੱਜਣੋ। ਤੇ ਗੱਲ ਕਰੀਏ ਬਾਈ ਆਪਾਂ ਇਹਦੀ ਹਨਾ, ਇਹ ਵੀ ਬਾਈ ਪਲੂਣ ਪਲੂਣ ਬੱਛੀ ਆ, ਕੁਆਲਿਟੀ ਤੁਸੀਂ ਇੱਥੋਂ ਚੈੱਕ ਕਰ ਲਓ।
ਇਹ ਵੀ ਬਈ ਪਲੂਨ, ਇਹ ਵੀ ਪਲੂਨ ਵੱਛੀ ਹੈ ਜੀ।
ਥਣ ਥੁਣ ਇਹਦਾ ਵੀ ਬਹੁਤ ਸੋਹਣਾ ਲੱਗਿਆ ਬਾਈ ਹਨਾ,
ਬਹੁਤ ਚੰਗਾ, ਚਾਰ ਦੰਦ ਵੱਛੀ ਹੋਈ ਹੈ ਜੀ।
ਹਜੇ ਚਾਰ ਦੰਦ ਹੀ ਆ। ਬਾਕੀ ਉਹ ਜਾਣ ਜੂਣ ਚ ਬਹੁਤ ਸ਼ੌਕੀਨ ਬਹੁਤ ਆ ਬਾਈ ਹਨਾ।
ਹਾਂਜੀ।
ਜਿਵੇਂ ਆਪਾਂ ਕਹਦੇ ਆਹ ਦੇਖੋ ਬਾਈ ਤੁਸੀਂ ਚੈੱਕ ਕਰ, ਕਿੰਨੇ ਕ ਦੁੱਧ ਦੇ ਬਾਈ ਤੈਨੂੰ ਲੱਗਦਾ ਇਹਦਾ?
ਸੀਲ ਬਾਹਲੀ ਅੰਤੋਂ ਪੁੱਜ ਕੇ ਜੀ। ਲਓ ਜੀ,
ਲਓ ਵੀ ਸਾਊ ਆ ਪੂਰੀ ਐਨ, ਕੋਈ ਚੱਕਰ ਨਹੀਂ, ਠੰਡੀ ਸੀ ਦਾ।
ਐ ਕਿੱਧਰ ਦੀ ਮਰਜ਼ੀ ਬੈਠਾ ਰਹਿ ਨਾਲੇ। ਹਾਂ ਲੈ, ਦੇਣੇ ਵੀ ਪੰਜ ਤੋਂ ਸੱਤ ਲੈ ਜੂ ਬਈ ਹਜੇ।
ਹਾਂ, ਇਹ ਕਿੰਨੇ ਦਿਨ ਲੈਂਦੀ ਇਹ ਬਾਈ ਹਜੇ? ਪੰਜ ਤੋਂ ਸੱਤ ਦਿਨ। ਇਹ ਕਿੰਨੇ ਦੀ ਦੇਣੀ ਆਪਾਂ?
ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਲਓ ਵੀ ਮਿੱਤਰੋ ਪਚਵੰਜਾ ਹਜ਼ਾਰ ਦੀ ਦੇ ਦੇਣੀ ਆ। ਕਿਤੇ ਲੜਿਆ ਲੁੜਿਆ ਤਾਂ ਨਹੀਂ ਘਰੋਂ, ਅੱਜ ਰੇਟ ਘੱਟ ਕਰੀ ਜਾਂਦਾ,
ਨਾ ਹੀ ਨਾ, ਬਸ ਅੱਜ ਆਫਰ ਹੀ ਆ ਇਹ।
ਅੱਜ ਆਫਰ ਹੀ ਆ। ਲਓ ਵੀ ਮਿੱਤਰੋ, ਤੇ ਜਿਹੜਾ ਆਹ ਦੋਨਾਂ ਦਾ ਜੋੜਾ ਲਊਗਾ ਮੇਰਾ ਨਾਂ ਲੈ ਦਿਓ ਆ ਕੇ, ਹੋਰ ਬਾਈ ਚੰਗਾ ਮਾਨ ਤਾਨ ਤੁਹਾਡਾ ਕਰ ਦੂਗਾ। ਥਣ ਥੁਣ ਇੱਥੋਂ ਇਹਦੇ।
ਜੇ ਕੋਈ ਜੋੜਾ ਲਊਗਾ ਪਚਵੰਜਾ ਤੇ ਸੱਠ ਦੀ, ਇਹ ਤਰੇਹਠ ਵਾਲਾ ਦਾ ਸਾਜਣੀ ਦੋਵਾਂ ਚੋਂ ਮੰਨ ਲਓ ਯਾਰ, ਇੱਕ ਚੋਂ ਮੰਨ ਲਓ, ਪੰਦਰਾਂ ਪੰਦਰਾਂ ਸੌ ਦੋਵਾਂ ਚੋਂ ਮੰਨ ਲਓ, ਇੱਕ ਚੋਂ ਮੰਨ ਲਓ, ਕਿਵੇਂ ਮੰਨ ਲਓ।
ਹਾਂ ਠੀਕ ਆ ਬਾਈ। ਲਓ ਵੀ ਮਿੱਤਰੋ ਦੋਨਾਂ ਨੂੰ ਜੇ ਕੋਈ ਇਕੱਠਾ ਖਰੀਦਦਾ ਤਾਂ ਆਫਰ ਬਾਈ ਕਹਿੰਦਾ ਖਾਸ ਆਪਾਂ ਦੇਵਾਂਗੇ, ਦੋਨੇ ਚੰਗੀਆਂ ਬਾਈ।
ਹਾਂ, ਇੱਕ ਇੱਕ ਪੰਜ ਛੇ ਪਿੰਡ ਘੁੰਮ ਕੇ ਆਵੇ ਜੇ, ਦੋ ਗਾਂਗਾਂ ਜਿਹੜੇ ਆ ਵੇਖ ਕੇ ਟਕਾ ਕੇ ਵੀਡੀਓ,
ਤੇ ਇਹ ਰੇਟ ਬਾਈ ਨਹੀਂ ਮਿਲਣਾ ਕਦੋਂ ਵੀ, ਕਿਤੇ ਨਹੀਂ ਮਿਲਣਾ ਹਨਾ।
ਇਹ ਕਿਤੇ ਨਹੀਂ ਮਿਲਣਾ। ਹਾਂ,
ਲਓ ਵੀ ਮਿੱਤਰੋ ਇਹ ਰੇਟ ਬਾਈ ਕਹਿੰਦਾ ਕਿਤੋਂ ਨਹੀਂ ਮਿਲਣਾ, ਇਹ ਗੱਲ ਵਾਕਈ ਸੱਚੀ ਹੈ ਨਾ, ਕਿਉਂਕਿ ਨਗੀਨੇ ਅੱਜ ਪੀਸ ਹੀ ਆ। ਲੈ ਵੀ ਕੁਲਜੀਤ ਲਿਆ ਕਰ ਅਗਲੀ, ਆਹ ਚੈੱਕ ਕਰੋ ਬਾਈ ਤੁਸੀਂ।
ਆਹ ਵੱਛੀ ਲਈ ਆ ਜਿਹੜੀ ਗੱਲ ਆ, ਫਾਰਮ ਮੰਨ ਲਓ, ਹਾਤਾ ਮੰਨ ਲਓ, ਵੀਹ ਗਾਂਗਾਂ ਚੋਂ ਗਾਂ ਆਈ ਆ।
ਠੀਕ ਆ ਬਾਈ, ਠੀਕ ਆ ਬਾਈ, ਆਹ ਲਈ ਹੈ ਨਾ।
ਹਾਂ, ਸੂਆ ਰੀਜਨਲ ਦੂਜਾ ਬਾਈ।
ਇਹਦਾ ਸੂਆ ਬਾਈ ਰੀਜਨਲ ਦੂਜਾ, ਥਣ ਥੁਣ ਬਹੁਤ ਟੌਪ ਕੁਆਲਿਟੀ ਦਾ ਲੱਗਿਆ
ਇਹਦਾ ਬਾਈ ਤੇਈ ਲੀਟਰ ਦੁੱਧ ਵੈੜ ਦਾ ਪਲੂਨ ਦਾ ਦਿੱਤਾ ਵਾ ਬਾਈ, ਜਿਹੜਾ ਮਾਲਕਾਂ ਨੇ ਦੱਸਿਆ।
ਜਿਹੜਾ ਆਪਾਂ ਨੂੰ ਮਾਲਕਾਂ ਨੇ ਦੱਸਿਆ ਹਨਾ।
ਬਹੁਤ ਸਾਫ਼ ਵੈੜ ਆ, ਜਿੰਨੀ ਕਹਿ ਉਨੀ।
ਹਾਂ, ਇਹ ਗੁਰਦਿੱਤ ਕਿੰਨੇ ਦਿਨ ਕੱਢਦੀ ਆ?
ਦਿਨ ਬਸ ਬਈ ਪੰਜ ਲੈ ਜੇ, ਛੇ ਲੈ ਜੇ, ਸੱਤ ਲੈ ਜੇ, ਇੱਥੇ ਲਊ।
ਇੱਥੇ ਲੈ ਜੂ ਹਨਾ।
ਹਾਂ, ਦੁੱਧ ਵੀਰੇ ਬਾਈ ਤੋਂ ਤੇਈ ਲੀਟਰ ਦੱਸਿਆ ਏ, ਕੋਈ ਵੀਹ ਮੰਨ ਕੇ ਸੌਦਾ ਕਰੇ ਲੈ।
ਤੇ ਦੁੱਧ ਕਿੰਨਾ ਤੇਰੇ ਪਿਛਲੇ ਸੂਏ ਦਾ ਦੱਸਿਆ? ਹਾਂ ਠੀਕ ਆ ਬਾਈ, ਮੈਂ ਦੇਖੋ ਸੱਜਣੋ ਚੈੱਕ ਕਰਕੇ ਐਨ ਸਾਊ ਸ਼ਰੀਫ ਆ ਬਾਈ ਹਨਾ।
ਹੂੰ ਸੱਠ ਹਜ਼ਾਰ ਦੀ ਦੇਣੀ ਆ, ਜਿਹੜਾ ਚੰਗੀ ਲੱਗੇ ਫੋਨ ਲਾ ਲੇ।
ਤੇ ਗੁਰਦਿੱਤ ਇਹ ਕਿੰਨੇ ਦੀ ਦੇਣੀ ਆਪਾਂ? ਲਓ ਵੀ ਮਿੱਤਰੋ ਬਾਈ ਕਹਿੰਦਾ ਅੱਜ ਆਫਰ ਦੇ ਵਿੱਚ ਹੀ ਕੇਸ ਤੁਰਿਆ ਜਾਂਦਾ।
ਪਰ ਵੱਛੀ ਵਿਖਾ ਵੀ ਚੀਜ਼ ਕੀ ਆ ਸਾਰੀ, ਰੰਗ ਢੰਗ ਸਾਰਾ ਕੁਝ ਫੁੱਲ ਚੰਗਾ ਹੈ।
ਹਾਂ ਕੁਲਜੀਤ ਤੋਰੀ ਕਰਾ ਉਧਰ ਨੂੰ। ਇਹ ਇੱਥੋਂ ਤੁਸੀਂ ਫੇਸ ਤੋਂ ਲੈ ਕੇ ਤੁਸੀਂ ਇਹਦੇ ਥਣ ਤੱਕ ਚੈੱਕ ਕਰਕੇ ਦੇਖੋ, ਟੌਪ ਕੁਆਲਿਟੀ ਦੀ ਆ। ਤੇ ਰੇਟ ਬਾਈ ਕਿੰਨਾ ਕੀਤਾ ਇਹਦਾ ਆਪਾਂ?
ਇਹ ਸੱਠ ਹਜ਼ਾਰ ਦੀ ਦੇਣੀ ਆ ਬਾਈ।
ਸੱਠ ਹਜ਼ਾਰ ਦੀ ਦੇਣੀ ਆ। ਰੇਟ ਚਾਹੇ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਿਓ, ਬਾਕੀ ਜਿਹੜਾ ਮਾਨ ਤਾਨ ਉਹ ਇਹਨੇ ਆਪਦੇ ਹਿਸਾਬ ਨਾਲ ਕਰ ਹੀ ਦੇਣਾ।
ਇਹ ਬਰੀਕੀਆਂ 'ਚ ਵਹਿੜ ਆ, ਉਹੋ ਜੀ ਦੁੱਪੜ ਵਹਿੜ ਨਹੀਂ ਬਾਈ।
ਹਾਂ, ਦੁੱਪੜ ਨਹੀਂ ਹੈਗੀ, ਚੈੱਕ ਕਰਕੇ ਦੇਖ ਲਓ, ਫੇਸ ਬੂਸ ਬਹੁਤ ਜ਼ਿਆਦਾ ਚੰਗਾ ਥਣ। ਬਾਕੀ ਜਿਹੜਾ ਬਾਈ ਨੇ ਰੇਟ ਕੀਤਾ ਉਹ ਬਾਈ ਜਮਾਂ ਹੀ ਜਾਇਜ਼ ਆ ਮਾਰਕੀਟ ਦੇ ਹਿਸਾਬ ਦੇ ਨਾਲ। ਅੱਗੇ ਮੈਂ ਤੈਨੂੰ ਪੁੱਛੀ ਜਾਣਾ ਵੀ ਅੱਜ ਹੋ ਸਕਦਾ ਘਰੋਂ ਨਾ ਪੁੱਛਿਆ ਹੋਵੇ ਰੇਟ ਜਿਹੜੇ ਘੱਟ ਕਰੀ ਜਾਂਦਾ ਹੈ। ਬਾਕੀ ਸਾਊ ਆ, ਆਰਡਰ ਦੀ ਤੁਸੀਂ ਇੱਥੋਂ ਬਨਾਵਟ ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ ਚੰਗੀ ਬਨਾਵਟ ਆ ਬਾਈ ਹਨਾ, ਟੌਪ ਦੀ।
ਬਾਈ ਤੈਨੂੰ ਘੱਟੋ ਘੱਟ ਬਾਲਾਂ ਦੇ ਦੋ ਮਹੀਨੇ ਹੋ ਗਏ ਵੀਡੀਓ ਬਣਾਉਂਦੇ ਨੂੰ, ਤੂੰ ਅੱਜ ਤੱਕ ਇਹ ਗੱਲ ਵੀਡੀਓ ਦੇ ਵਿੱਚ ਕਹਦੀ ਕਿ ਆਪਣੇ ਘਰੇ ਪਾਸੇ ਵਾਲੀ ਗਾਂ ਵੇਖੀ ਆ?
ਹਾਂ ਹਾਂ ਇੱਕੋ
ਕੋਈ ਜਿਹੜਾ ਵੀਡੀਓ ਵੇਂਦਾ ਉਹ ਵੀ ਕਮੈਂਟਾਂ 'ਚ ਕਹਦੇ ਵੇਖੀ ਆ, ਤਾਂ ਆਪਾਂ ਗਾਂ ਸਾਫ਼ ਲੈਣੀ ਥੱਲੇ ਦੀ।
ਹਾਂ ਇਹਦਾ ਬਾਈ
ਇਹ ਬਈ ਦੂਆ ਸੂਆ ਵੱਛੀ ਸੂੰਦੀ ਹੋਈ।
ਠੀਕ ਆ ਬਾਈ।
ਅਠਾਰਾਂ ਤੋਂ ਉੱਨੀ ਲੀਟਰ ਪਲੂਣ ਦਾ ਦੁੱਧ ਪਿਆ, ਬਹੁਤ ਸਾਫ਼ ਵੈੜ ਆ, ਜਿੰਨੀ ਕਹਿ ਲਓ ਉਨੀ ਹੀ।
ਹਾਂ, ਉਹ ਬਾਈ ਇੱਥੋਂ ਇਹ ਦੱਸ ਵੀ ਰਹੀ ਆ, ਆਰਡਰ ਆਰਡਰ ਸੱਜਣੋ ਇਹਦਾ ਚੈੱਕ ਕਰਕੇ ਤੁਸੀਂ ਦੇਖ ਲਓ।
ਹਾਂ,
ਬਾਕੀ ਪ੍ਰਿੰਟ ਦੇ ਵਿੱਚ ਚੰਗੀ ਆ, ਬਰੀਡ ਦੇ ਵਿੱਚ ਚੰਗੀ ਆ। ਕਿੰਨਾ ਦੁੱਧ ਪਿਆ ਇਹਨੇ ਪਿਛਲੇ ਸੂਏ?
ਦੁੱਧ ਅਠਾਰਾਂ ਤੋਂ ਉੱਨੀ ਲੀਟਰ, ਵੱਛੀ ਸਾਫ਼ ਬਹੁਤ ਆ, ਬਰੀਕ ਬਹੁਤ ਆ।
ਹਾਂ, ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ। ਤੇ ਬਾਕੀ ਬਾਈ ਮੋੜੀ ਕਰਿਆ ਨੂੰ ਲੈ ਕੇ ਚੱਲੀ ਕਰੋ ਉਧਰ ਨੂੰ। ਇਹ
ਮੁੱਲ ਕਰਾਉਣਾ ਕੋਹ ਕਰਾ ਲਓ, ਪਚਵੰਜਾ ਹਜ਼ਾਰ ਦੀ ਆਈ ਦੇਣੀ ਆ, ਪਚਵੰਜਾ ਹਜ਼ਾਰ ਦੀ ਦੇਣੀ ਆ।
ਕਿੰਨੇ ਦੀ ਦੇਣੀ ਆ? ਲਓ ਵੀ ਮਤਲਬ ਪਚਵੰਜਾ ਹਜ਼ਾਰ ਦੀ ਦੇ ਦੇ।
ਰੋਕੀ ਮੜਾ ਵੈੜ ਇੱਥੇ ਬਾਈ, ਜਿੱਦੇ ਵੈੜ ਬਾਈ ਤਿਆਰ ਹੋ ਗਈ, ਜੇ ਪੈਂਹਠ ਤੋਂ ਸੌ ਵੀ ਘੱਟ ਮਿਲ ਜਾ ਆਪਾਂ ਦੇਣਦਾਰ ਹੋਵਾਂਗੇ।
ਇੱਥੇ ਰੋਕ ਬਾਈ ਇਹ। ਹਾਂ,
ਲੈ
ਲਓ ਵੀ ਮਿੱਤਰੋ, ਅੱਜ ਆਪਾਂ ਆਫਰ 'ਚ ਕਿੰਨੇ ਦੀ ਦੇਣੀ ਹੈ ਇਹ?
ਇਹ ਬਸ ਬਈ ਪਚਵੰਜਾ ਹਜ਼ਾਰ ਲੈਣਾ ਹੈ।
ਲਓ ਵੀ ਮਿੱਤਰੋ ਪਚਵੰਜਾ ਹਜ਼ਾਰ ਢਿੱਲਾਂ ਪਈਆਂ। ਜੇ ਕੋਈ ਵਪਾਰੀ ਸੱਜਣ ਵੀ ਲੈ ਜਾਂਦਾ ਗੁਰਦਿੱਤ ਹਨਾ, ਤਾਂ ਉਹ ਬੰਦੇ ਨੂੰ ਵੀ ਚਾਰ ਪੈਸੇ ਇਹਨੇ।
ਉਹ ਯਾਰ ਮੈਂ ਕਿਹਾ ਗੱਬਣਾ ਗਾਂਗਾਂ ਦਾ ਮੁੱਲ ਹੀ ਆ ਜੋ ਕੀਤੇ ਆ ਵਪਾਰੀ ਲੈਣ ਵਾਲੇ ਵੇ ਮੁੱਲ ਆ ਗੱਬਣਾ ਵੈੜਾਂ ਦੇ।
ਹਾਂ, ਤੇ ਗਾਂ ਇਹਨਾਂ ਦਾ ਬਾਈ ਮੌਸਮ ਆ ਗਿਆ, ਰੁੱਤ ਇਹਨਾਂ ਦੀ ਆ ਗਈ ਹਨਾ, ਦੁੱਧ ਇਹਨਾਂ ਨੇ ਕਰਮ ਵਾਲੀਆਂ ਨੇ।
ਯਾਰ ਕੋਈ ਲੈ ਜੇ ਇੱਕ ਪੰਦਰਾਂ ਦੀ ਜੋੜੀ ਆ, ਦੂਜੇ ਦੂਜੇ ਸੂਇਆਂ ਦੀ ਆ, ਇੱਕ ਪੰਦਰਾਂ ਜੋੜੀ ਦੂਜੇ ਦੂਜੇ ਸੂਏ ਵਾਲੀਆਂ ਇਹ ਵੀ ਇੱਕ ਪੰਦਰਾਂ ਦੀਆਂ ਦੇ ਦੇਣੀਆਂ ਆ।
ਲਓ ਵੀ ਮਿੱਤਰੋ, ਲਓ ਵੀ ਮਿੱਤਰੋ,
ਪਲੂਣਾ ਵੱਛੀਆਂ ਵੀ ਜੋੜੀ ਇੱਕ ਪੰਦਰਾਂ ਦੀ ਦੇ ਦੇਣੀ।
ਲਓ ਵੀ ਮਿੱਤਰੋ, ਇੱਕ ਇੱਕ ਪੰਦਰਾਂ ਦੀ ਆਹਾ ਜੋੜੀ ਤੇ ਇੱਕ ਪੰਦਰਾਂ ਦੀ ਆਹ ਟੌਪ ਦੀਆਂ ਦੋਨੇ।
ਮੈਨੂੰ ਫੋਨ ਬਹੁਤ ਆਉਣਗੇ, ਲੋਕਾਂ ਨੇ ਕਹਿਣਾ ਬਾਈ ਤੂੰ ਘਟਦਾ ਨਹੀਂ। ਇਹ ਵੀਰੇ ਘਟਣ ਵਾਲੇ ਮੁੱਲ ਨਹੀਂ, ਜੇ ਘਟਣ ਵਾਲੇ ਆ ਤੇ ਇੱਕ ਵੀਹ ਪੱਚੀ ਮੁੱਲ ਆ ਜੋੜੀ ਦਾ ਕਰਾਉਣਾ ਤਾਂ, ਕਿਉਂਕਿ ਹਰੇਕ ਦਾ ਫੋਨ ਤੇ ਸਵਾਲ ਹੁੰਦਾ ਬਾਈ ਤੂੰ ਇੱਕ ਪੰਦਰਾਂ ਆਖਿਆ, ਪੰਜ ਲੈ ਲਾ, ਸੱਤ ਲੈ ਲਾ, ਅੱਠ ਲੈ ਲਾ, ਉਹ ਕੰਮ ਨਹੀਂ ਹੋਣਾ।
ਅੱਛਾ, ਹਾਂ, ਕਿਉਂਕਿ ਬਾਈ ਇਹ ਇੰਨੇ ਠੀਕ ਆ ਬਾਈ,
ਪਹਿਲਾਂ ਵੀਡੀਓ ਦੇ ਵਿੱਚ ਹੀ ਬੋਲ ਦਿੰਦੇ ਹਾਂ, ਦੇਣ ਲੈਣ ਵਾਲਾ ਕੰਮ ਹੈ, ਮੁੱਲਾਂ ਵਾਲਾ ਕੰਮ ਨਹੀਂ ਕੀਤਾ ਵਾ।
ਦੇਣ ਲੈਣ ਵਾਲਾ ਕੰਮ ਹੀ ਹੋ ਗਿਆ ਹਨਾ। ਤੇ ਗੁਰਦਿੱਤ ਇੱਕ ਵਾਰ ਹਨਾ ਮੋਬਾਈਲ ਤੇ ਲੋਕੇਸ਼ਨ ਦੁਬਾਰਾ ਦੱਸ ਦੀ, ਕਈ ਵਾਰੀ ਸੱਜਣ ਪੇਜ ਦੇ ਨਾਲ ਨਵੇਂ ਜੁੜਦੇ ਆ ਬਾਈ।
ਮੋਬਾਈਲ ਨੰਬਰ ਹੈਗਾ ਬਈ ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ, ਪਿੰਡ ਚੜੇਕਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਤੇ ਬਾਈ ਦਾ ਪਿੰਡ ਤਹਿਸੀਲ ਮੋਗਾ। ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ।
ਹਾਂ।
ਨਗੀਨੇ ਪੀਸ ਆ ਬਾਈ ਦੇ ਜਾਨਵਰਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਅੱਜ ਚੰਗੀ ਆ। ਵੈਸੇ ਜੇ ਆਪਾਂ ਕਹਿ ਦਈਏ ਹਰੇਕ ਵਾਰੀ ਵੀਡੀਓ ਦੇ ਵਿੱਚ ਚੰਗੀ ਕੁਆਲਿਟੀ ਦੇ ਜਾਨਵਰ ਹੀ ਆਪਾਂ ਤੁਹਾਨੂੰ ਬਾਈ ਦੇ ਫਾਰਮ ਤੋਂ ਸ਼ੂਟ ਕਰਕੇ ਦਿਖਾਉਂਦੇ ਰਹਿੰਦੇ ਆ। ਬਾਕੀ ਰੇਟ ਅੱਜ ਜਮਾਂ ਹੀ ਦੀਵਾਲੀ ਦੇ ਆਫਰ ਕੀ ਜਮਾਂ ਆਫਰ ਤੇ ਹੀ ਬਾਈ ਨੇ ਕੀਤੇ ਆ। ਜਲਦੀ ਜਲਦੀ ਬਾਈ ਨੂੰ ਫੋਨ ਲਾ ਲਿਓ, ਫੇਰ ਨਾ ਕਿਹੋ ਬਈ ਸਾਰੇ ਜਾਨਵਰ ਜਿਹੜੇ ਬਾਈ ਦੇ ਸੇਲ ਹੋ ਗਏ। ਬਾਕੀ ਕੋਈ ਵੀ ਜਾਨਵਰ ਤੁਸੀਂ ਖਰੀਦਣਾ, ਉਹਦੀ ਤਸੱਲੀ ਪਰਖ ਤੇ ਆਪਦੀ ਸਮਝ ਦੇ ਨਾਲ ਪੈਸਾ ਲਾ ਕੇ ਖਰੀਦ ਕੇ ਲੈ ਕੇ ਜਾਣਾ ਵਾ। ਆਪਣਾ ਕੰਮ ਤੁਹਾਡੇ ਤੱਕ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਣਾ। ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ, ਜਿਉਂਦੇ ਵਸਦੇ ਰਹੋ ਜੀ। ਧੰਨਵਾਦ।